Canada America, America Canada, Canada ਜਾਂ ਅਮਰੀਕਾ, ਅਮਰੀਕਾ ਜਾਂ ਕੈਨੇਡਾ, ਪੰਜਾਬੀਆਂ ਦੇ ਵੱਡੇ ਹਿੱਸੇ ਦਾ ਸੁਪਨਾ ਇਹਨਾਂ ਦੋਹਾਂ ਥਾਵਾਂ ਦੇ ਉੱਤੇ ਟਿਕਿਆ ਰਿਹਾ ਹੁਣ ਤੱਕ। ਹਾਲਾਂਕਿ ਦੁਨੀਆ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਹੁਣ ਪੰਜਾਬੀ ਗਏ ਹੋਏ ਆ। ਦੁਨੀਆ ਦਾ ਮੇਰਾ ਖਿਆਲ ਹੈ ਵੀ ਕੋਈ ਹੀ ਦੇਸ਼ ਐਸਾ ਹੋਊਗਾ ਜਿੱਥੇ ਪੰਜਾਬੀਆਂ ਦੇ ਵੱਲੋਂ ਜਾ ਕੇ ਮਿਹਨਤ ਨਹੀਂ ਕੀਤੀ ਗਈ, ਉੱਥੇ ਆਪਦਾ ਪੱਕਾ ਟਿਕਾਣਾ ਨਹੀਂ ਬਣਾ- ਬਣਾਇਆ ਗਿਆ ਜਾਂ ਆਪਦੇ ਕੋਈ ਸਾਥੀ, ਸੰਗੀ ਜਾਂ ਪਰਿਵਾਰਕ ਮੈਂਬਰ ਨਾ ਸੱਦੇ ਗਏ ਹੋਣ। ਮੈਨੂੰ ਅੱਜ ਇੱਕ ਅ, ਦੋਸਤ ਮਿਲਣ ਆਇਆ, ਉਹਦੇ ਬੈਠਿਆਂ ਬੈਠਿਆਂ ਚਾਰ ਦੋਸਤ ਹੋਰ ਆ ਗਏ। ਉਹਦੇ ਵਿੱਚ ਇੱਕ ਇਟਲੀ ਤੋਂ ਸੀ, ਇੱਕ ਅਮਰੀਕਾ ਤੋਂ ਸੀ, ਇੱਕ ਕੈਨੇਡਾ ਤੋਂ ਸੀ, ਇੱਕ ਬੱਚੀ ਯੂਕੇ ਤੋਂ ਸੀ ਤੇ ਪੰਜਾਬੀ ਮੈਂ ਸੀ। ਮੈਂ ਕਿਹਾ ਵੀ ਇਹ ਪੰਜਾਬੀਆਂ ਦੇ ਫੈਲਾਅ ਦਾ ਨਤੀਜਾ ਇਹ ਇਹ ਇੱਕ ਉਹਦੀ ਉਦਾਹਰਨ ਆ ਵੀ ਇੱਕ ਇਧਰਲੇ ਪਾਸੇ ਨੂੰ, ਇੱਕ ਇਧਰਲੇ ਪਾਸੇ ਨੂੰ, ਕੋਈ ਕਿੱਧਰ ਨੂੰ ਕਿੱਧਰ ਨੂੰ, ਇਸ ਤਰੀਕੇ ਦੇ ਨਾਲ ਪੰਜਾਬੀ ਵੱਖ-ਵੱਖ ਥਾਵਾਂ ਤੇ ਗਏ ਆ। ਖੈਰ, ਇਹ ਵਿਸ਼ੇ ਤੋਂ ਬਾਹਰਲੀ ਗੱਲ ਨਾ ਹੋਵੇ। ਅਮਰੀਕਾ ਦੇ ਵੱਲੋਂ ਚੂੜੀ ਟਾਈਟ ਕੀਤੀ ਗਈ ਆ ਤੇ ਅਮਰੀਕਾ ਦੇ ਵੱਲੋਂ ਇਸ ਵੇਲੇ ਕਈ ਸੈਂਕੜੇ ਹੋਰ ਭਾਰਤੀ ਡਿਪੋਰਟ ਕਰਨ ਦਾ ਪ੍ਰੋਗਰਾਮ ਬਣਾ ਲਿਆ ਗਿਆ। ਉਹਨਾਂ ਦੇ ਵੱਲੋਂ ਸੂਚੀ ਬਣਾ ਲਈ ਗਈ ਆ, ਉਹਨਾਂ ਕਈ ਸੈਂਕੜਿਆਂ ਦੇ ਵਿੱਚ ਕੁਝ ਦਰਜਨ ਪੰਜਾਬੀ ਵੀ ਹੋਣਗੇ, ਇਹ ਗੱਲ ਪੱਕੀ ਆ। ਪਰ ਕੈਨੇਡਾ ਦੇ ਵੱਲੋਂ ਵੀ ਕੈਨੇਡਾ ਦੀਆਂ ਇਮੀਗ੍ਰੇਸ਼ਨ ਨੀਤੀਆਂ ਬਦਲੀਆਂ, ਵੀਜ਼ਾ ਨੀਤੀ ਉਹਨਾਂ ਨੇ ਬਦਲੀ ਆ ਤੇ I R C C ਦੇ ਵੱਲੋਂ ਨਵੇਂ ਨਿਯਮ ਤੇ ਨਵੀਆਂ ਸ਼ਰਤਾਂ ਲਾਗੂ ਕੀਤੀਆਂ ਗਈਆਂ ਤੇ ਇਹ ਸ਼ਰਤਾਂ ਇਸੇ ਸਾਲ ਦੀ ਇਕੱਤੀ ਜਨਵਰੀ ਤੋਂ ਸ਼ੁਰੂਆਤ ਹੋ ਚੁੱਕੀ ਹੈ, ਇਹਨਾਂ ਨੂੰ ਪ੍ਰੋਪਰਲੀ ਲਾਗੂ ਕਰ ਦਿੱਤਾ ਗਿਆ। ਇਹਦੇ ਤਹਿਤ ਇਹ ਹੈ ਜੀ ਕਿ ਇਮੀਗ੍ਰੇਸ਼ਨ, ਰਿਫਿਊਜੀ ਤੇ ਸਿਟੀਜ਼ਨਸ਼ਿਪ ਕੈਨੇਡਾ ਯਾਨੀ ਕਿ ਆਰ ਸੀ ਸੀ ਦੇ ਵੱਲੋਂ, I R C C ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਕਿਸੇ ਵੀ ਵਿਅਕਤੀ ਦਾ T V R, E T A, work ਤੇ ਸਟੱਡੀ ਪਰਮਿਟ ਚੈੱਕ ਕੀਤਾ ਜਾ ਸਕਦਾ ਹੈ ਕਿਸੇ ਵੀ ਹਾਲਾਤ ਦੇ ਵਿੱਚ। ਜੇ ਤੁਹਾਡੇ ਕੋਲੇ ਸਟੱਡੀ ਪਰਮਿਟ ਆ, ਸਟੱਡੀ ਵੀਜ਼ਾ, ਤੁਹਾਡੇ ਕੋਲੇ ਵਰਕ ਪਰਮਿਟ ਆ, ਤੁਹਾਡੇ ਕੋਲੇ ਕੋਈ ਹੋਰ ਵੀਜ਼ਾ, ਉਹ ਤੁਹਾਡੇ ਕੋਲੋਂ ਇਹ ਗੱਲ ਪੁੱਛ ਸਕਦੇ ਬਾਰਡਰ ਸਿਕਿਉਰਿਟੀ ਦੇ ਅਧਿਕਾਰੀ, ਤੁਹਾਡੇ ਕੋਲੋਂ ਸਵਾਲ ਕੀਤਾ ਜਾ ਸਕਦਾ ਜੀ ਇਮੀਗ੍ਰੇਸ਼ਨ ਦੇ ਅਧਿਕਾਰੀਆਂ ਦੇ ਵੱਲੋਂ, ਤੇ ਜੇਕਰ ਤੁਸੀਂ ਸੰਤੁਸ਼ਟੀਜਨਕ ਤਰੀਕੇ ਨਾਲ ਉਹਦਾ ਉੱਤਰ ਨਹੀਂ ਦਿੰਦੇ ਤੇ ਭਾਈ ਉਹ ਤੁਹਾਡਾ ਪਰਮਿਟ ਰੱਦ ਵੀ ਕਰ ਸਕਦੇ ਹਨ। ਇੱਕ ਗੱਲ ਹੋਰ ਗੌਰ ਨਾਲ ਸੁਣਿਓ, ਜਿਹੜੇ ਸਾਡੇ ਪੰਜਾਬੀ ਭੈਣਾਂ ਵੀਰ ਇਸ ਵੇਲੇ ਕੈਨੇਡਾ ਦੇ ਵਿੱਚ ਗਏ ਹੋਏ ਆ, ਜਿਹੜੇ ਸਟੱਡੀ ਵੀਜ਼ੇ ਦੇ ਉੱਤੇ ਗਏ ਹੋਏ ਆ, ਉਹਨਾਂ ਨੂੰ ਬੇਨਤੀ ਕਰਨੀ ਬਣਦੀ ਵੀ ਸਟੱਡੀ ਪਰਮਿਟ ਰੱਦ ਹੋ ਜਾਂਦਾ ਜੇਕਰ ਤੁਹਾਡਾ, ਤੇ ਫਿਰ ਪੜ੍ਹਾਈ ਉਪਰੰਤ ਵਰਕ ਪਰਮਿਟ ਹਾਸਲ ਕਰਨ ਦੇ ਵਿੱਚ ਵੀ ਦਿੱਕਤ ਤੁਹਾਨੂੰ ਆਇਆ ਕਰੂਗੀ, ਤੁਹਾਨੂੰ ਇਹ ਹਾਸਲ ਕਰਨ ਦੇ ਵਿੱਚ ਵੀ ਦਿੱਕਤ ਆਇਆ ਕਰੂਗੀ। ਇਸ ਕਰਕੇ ਆਪਣੇ ਕਾਗਜ਼ਾਤ ਪੂਰੇ ਰੱਖੋ, ਇਸ ਕਰਕੇ ਗੈਰ ਕਾਨੂੰਨੀ ਗਤੀਵਿਧੀ ਤੋਂ ਬਚੋ, ਇਸ ਕਰਕੇ ਤੁਸੀਂ ਜੋ ਵੀ ਕੰਮ ਕਰਨਾ ਇੱਕ ਨੰਬਰ ਦੇ ਵਿੱਚ ਕਰੋ ਤੇ ਜ਼ਿੰਮੇਵਾਰ ਨਾਗਰਿਕ ਦੇ ਤੌਰ ਦੇ ਉੱਤੇ ਜੇਕਰ ਤੁਸੀਂ ਵਿਚਰਨਾ ਚਾਹੁੰਦੇ ਤਾਂ ਉਹਨਾਂ ਨੂੰ ਇਸ ਗੱਲ ਦਾ ਸਬੂਤ ਦੇਣਾ ਪਊਗਾ ਕਿ ਭਾਈ ਅਸੀਂ ਕੋਈ ਵੀ ਕੁਤਾਹੀ ਨਹੀਂ ਕਰਦੇ, ਅਸੀਂ ਨਿਯਮਾਂ ਦੀ ਉਲੰਘਣਾ ਬਿਲਕੁਲ ਨਹੀਂ ਕਰਦੇ। ਇਹ ਸਾਡੀ ਜ਼ਿੰਦਗੀ ਦੇ ਵਿੱਚ ਸੁਭਾਅ ਦੇ ਵਿੱਚ ਸ਼ਾਮਲ ਨਹੀਂ ਕਿ ਅਸੀਂ ਨਿਯਮਾਂ ਦੀ ਉਲੰਘਣਾ ਕਰੀਏ, ਅਸੀਂ ਦੋ ਨੰਬਰ ਦੇ ਵਿੱਚ ਕੋਈ ਗਲਤ ਕਾਗਜ਼ਾਤ ਲਾਈਏ ਜਾਂ ਕੁਝ ਵੀ ਕਰੀਏ। ਸੋ ਇਹ ਭਾਈ ਉੱਥੋਂ ਦੇ ਵੱਲੋਂ ਸਖਤੀ ਕਰ ਦਿੱਤੀ ਗਈ ਆ। ਇਹ ਵੀ ਪਤਾ ਲੱਗਾ ਵੀ ਉਹਨਾਂ ਦੇ ਵੱਲੋਂ ਹੁਣ ਕੁਝ ਲੋਕਾਂ ਦੀ ਸੂਚੀ ਬਣਾਈ ਗਈ। ਵੈਸੇ ਤਾਂ ਹਰ ਸਾਲ ਹੀ ਦੁਨੀਆ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਲੋਕ ਭੇਜੇ ਜਾਂਦੇ ਜਿਹੜੇ ਕਿ ਦੋ ਨੰਬਰ ਦੇ ਵਿੱਚ ਪਹੁੰਚਦੇ ਆ, ਪਰ ਹੁਣ ਕੈਨੇਡਾ ਦੇ ਵੱਲੋਂ ਵੀ ਭੇਜਣ ਦੀ ਤਿਆਰੀ ਕੀਤੀ ਗਈ ਆ। ਜਿਹੜੇ ਲੋਕ ਉੱਥੇ ਗਏ ਆ ਸਟੋਰਾਂ ਦੇ ਵਿੱਚ ਕੰਮ ਕਰਦੇ ਨਜਾਇਜ਼ ਤਰੀਕੇ ਦੇ ਨਾਲ, ਕਹਿੰਦੇ ਵੀ ਉੱਥੇ ਵੀ ਫੜੋ ਫੜੀ ਦਾ ਸਿਲਸਿਲਾ ਸ਼ੁਰੂ ਹੋ ਚੁੱਕਿਆ। ਸੋ ਭਾਈ ਜਿਹੜੇ ਭੈਣਾਂ ਵੀਰ ਜਾ ਚੁੱਕੇ ਕੈਨੇਡਾ ਦੇ ਵਿੱਚ, ਉਹ ਆਪਣੇ ਦਸਤਾਵੇਜ਼ ਪੂਰੇ ਰੱਖਣ। ਦੋ ਨੰਬਰ ਦੇ ਵਿੱਚ ਲੁੱਕ ਕੇ ਕੰਮ ਕਰਨ ਵਾਲਿਆਂ ਦੀ ਕਿਸੇ ਵੇਲੇ ਵੀ ਕੁਵਸਤੀ ਆ ਸਕਦੀ, ਕਿਸੇ ਵੀ ਵੇਲੇ ਉਹਨੂੰ ਸਮੱਸਿਆ ਆ ਸਕਦੀ ਆ। ਇਸ ਗੱਲ ਦੇ ਵੱਲ ਤੁਹਾਨੂੰ ਗੌਰ ਕਰਨੀ ਪਊਗੀ। ਤੇ ਉਸ ਤੋਂ ਅਗਲੀ ਗੱਲ ਇਹ ਆ, ਜਿਹੜੇ ਇੱਥੇ ਬੈਠੇ ਦੋ ਨੰਬਰ ਦੇ ਵਿੱਚ ਏਜੰਟਾਂ ਦੇ ਰਾਹੀਂ ਕੈਨੇਡਾ 'ਚ ਵੜਨਾ ਚਾਹੁੰਦੇ ਆ, ਜਾਂ ਅਮਰੀਕਾ ਦੇ ਵਿੱਚ ਵੜਨ ਦੇ ਚਾਹਵਾਨ ਆ, ਉਹ ਭਾਈ ਹੁਣੇ ਹੱਥ ਜੋੜ ਲਓ ਤੇ ਕੰਨਾਂ ਨੂੰ ਲਾ ਲਓ ਹੱਥ ਤੇ ਪੁੱਠੇ ਕੰਨ ਫੜ ਲਓ ਵੀ ਭਾਈ ਜਿਹੜੇ ਸਾਡੇ ਭੈਣਾਂ ਵੀਰ ਪਹਿਲਾਂ ਗਏ ਆ ਉਹਨਾਂ ਨੇ ਕੀ ਖੱਟ ਲਿਆ ਤੇ ਅਸੀਂ ਜੇਕਰ ਜਾ ਕੇ ਫਸ ਗਏ ਤੇ ਫਿਰ ਸਾਡਾ ਕੀ ਬਣੂਗਾ, ਇਸ ਗੱਲ ਦੇ ਵੱਲ ਗੌਰ ਕਰਿਆ ਕਰੋ। ਟਰੰਪ ਭੂਆ ਦਾ ਪੁੱਤ ਨਹੀਂ ਆ। ਟਰੰਪ ਉੱਠਣ ਸਾਰ ਕੋਈ ਨਾ ਕੋਈ ਨਵਾਂ ਫੈਸਲਾ ਕਰਦਾ। ਜੇ ਉਹ ਯੂਕਰੇਨ ਦੇ ਰਾਸ਼ਟਰਪਤੀ ਜ਼ੈਲੈਂਸਕੀ ਦੇ ਉੱਤੇ ਸਖਤ ਸਟੈਂਡ ਲੈ ਸਕਦਾ ਤੇ ਤੁਸੀਂ ਮੈਂ ਕਿਹੜੇ ਬਾਗ ਦੀ ਮੂਲੀ ਆ। ਉਹਨੇ ਉੱਠਣ ਸਾਰ ਇੱਕ ਨਵਾਂ ਫਰਮਾਨ ਜਾਰੀ ਕਰਤਾ। ਉਹ ਕਹਿੰਦਾ ਜੀ ਤਿੰਨ ਚਾਰ ਦਿਨ ਪਹਿਲਾਂ ਮੇਰੇ ਨਾਲ ਬਹਿਸ ਹੋਈ ਸੀ ਵਾਈਟ ਹਾਊਸ ਦੇ ਵਿੱਚ ਜ਼ੈਲੈਂਸਕੀ ਦੀ, ਉਹਨੇ ਸਾਰੀ ਦੀ ਸਾਰੀ ਜਿਹੜੀ ਆ ਰਾਸ਼ਨ ਪਾਣੀ ਹੁੱਕਾ ਪਾਣੀ ਕਹਿੰਦਾ ਮੈਂ ਬੰਦ ਕਰ ਦੇਣਾ। ਉਹਨੇ ਰੂਸ ਦੇ ਨਾਲ ਯੁੱਧ ਲੜਨ ਵਾਸਤੇ ਜਿਹੜੀ ਮਦਦ ਦਿੱਤੀ ਜਾਂਦੀ ਸੀ ਅਮਰੀਕਾ ਦੇ ਵੱਲੋਂ ਉਹਦੇ ਉੱਤੇ ਰੋਕ ਲਾ ਦਿੱਤੀ ਹੈ। ਜਿਹੜਾ ਉੱਥੇ ਅਸਲਾ ਬਰੂਦ ਜਾਂਦਾ ਸੀ ਰੋਕ ਲਾ ਦਿੱਤੀ ਹੈ। ਜਿਹੜੀ ਉਹਨੂੰ ਮਾਲੀ ਮਦਦ ਮਿਲਦੀ ਸੀ ਉਹਦੇ ਉੱਤੇ ਰੋਕ ਲਾ ਦਿੱਤੀ ਹੈ। ਤੇ ਇਹ ਗੱਲ ਕਹੀ ਆ ਜਿੰਨੀ ਦੇਰ ਤੱਕ ਜ਼ੈਲੈਂਸਕੀ ਦੇ ਵੱਲੋਂ ਸ਼ਾਂਤੀ ਦੇ ਲਈ ਕੁਝ ਨਹੀਂ ਕਰਨ ਦੀ ਗੱਲ ਪੱਕੇ ਪੈਰੀਂ ਕੀਤੀ ਜਾਂਦੀ, ਓਨੀ ਦੇਰ ਤੱਕ ਭਾਈ ਅਸੀਂ ਇਹਨਾਂ ਨੂੰ ਆਰਜ਼ੀ ਤੌਰ ਦੇ ਉੱਤੇ ਮਦਦ ਬੰਦ ਰੱਖਣੀ ਆ। ਜਿਹੜਾ ਸਮਾਨ ਜਾ ਰਿਹਾ ਸੀ ਪੋਲੈਂਡ ਤੱਕ ਜਿਹੜਾ ਪਹੁੰਚ ਚੁੱਕਿਆ ਸੀ ਉਹਦੇ ਉੱਤੇ ਵੀ ਰੋਕ ਲਾ ਦਿੱਤੀ ਗਈ ਵੀ ਭਾਈ ਇਹ ਯੂਕਰੇਨ ਦੇ ਵਿੱਚ ਜਾਣਾ ਨਹੀਂ ਚਾਹੀਦਾ, ਇਹ ਉੱਥੇ ਪਹੁੰਚਣਾ ਨਹੀਂ ਚਾਹੀਦਾ, ਪਹੁੰਚਣ ਦੇ ਉੱਤੇ ਰੋਕ ਲਾ ਦਿੱਤੀ ਗਈ ਆ। ਸੋ ਭਾਵੇਂ ਅਸੀਂ ਇਹ ਗੱਲ ਕਹਿੰਦੇ ਵੀ ਭਾਈ ਟਰੰਪ ਆਪਣੇ ਦੇਸ਼ ਲਈ ਠੀਕ ਆ, ਯਾਨੀ ਕਿ ਅਮਰੀਕਾ ਦੇ ਲਈ, ਉਹ ਅਮਰੀਕਾ ਦਾ ਰਾਸ਼ਟਰਪਤੀ ਆ, ਪਰ ਯੂਕਰੇਨ ਦਾ ਜ਼ੈਲੈਂਸਕੀ ਇਹ ਗੱਲ ਕਹਿੰਦਾ ਜੀ ਕਿ ਮੈਂ ਵੀ ਤਾਂ ਆਪਣੇ ਦੇਸ਼ ਲਈ ਠੀਕ ਆ। ਉਹਨੇ ਇਹ ਗੱਲ ਕਹੀ ਹੈ ਜੀ ਕਿ ਮੈਂ ਇਹ ਚਾਹੁੰਦਾ ਕਿ ਮਿਨਰਲ ਡੀਲ ਹੋ ਜੇ, ਮੈਂ ਦੁਬਾਰਾ ਵੀ ਜਾਣ ਨੂੰ ਤਿਆਰ ਹਾਂ ਵਾਈਟ ਹਾਊਸ ਦੇ ਵਿੱਚ, ਪਰ ਸ਼ਰਤ ਇਹ ਆ ਕਿ ਸ਼ਾਂਤੀ ਦੇ ਉੱਤੇ ਨੀਤੀ ਬਣਨੀ ਚਾਹੀਦੀ ਆ, ਯੁੱਧ ਸਥਾਈ ਤੌਰ ਦੇ ਉੱਤੇ ਸ਼ਾਂਤੀ ਦੇ ਤੌਰ ਦੇ ਉੱਤੇ ਗੱਲ ਹੋਣੀ ਚਾਹੀਦੀ ਆ। ਇਹ ਨਹੀਂ ਵੀ ਆਪਾਂ ਲੱਤ ਥੱਲੇ ਦੀ ਲੰਘਾ ਕੇ ਤੇ ਬੰਦੇ ਨੂੰ ਕਹੀਏ ਵੀ ਭਾਈ ਤੂੰ ਝੁਕ ਜਾ ਤੇ ਤੂੰ ਐਂ ਰਹਿ ਜਾ। ਤੁਸੀਂ ਰੂਸ ਦੇ ਪੱਖ ਦੇ ਵਿੱਚ ਭੁਗਤਣ ਦੀ ਗੱਲ ਨਾ ਕਰੋ, ਤੁਸੀਂ ਨਿਰਪੱਖਤਾ ਦੇ ਆਧਾਰ ਦੇ ਉੱਤੇ ਸੋਚੋ। ਉਹਨੇ ਇਹ ਪੱਖ ਰੱਖਿਆ। ਪਰ ਟਰੰਪ ਇਹ ਚਾਹੁੰਦਾ ਜੀ ਕਿ ਆਪਾਂ ਨੱਕ ਨਾਲ ਲਕੀਰਾਂ ਕਢਾਉਣੀਆਂ। ਟਰੰਪ ਇਹ ਚਾਹੁੰਦਾ ਵੀ ਜ਼ੈਲੈਂਸਕੀ ਦੇ ਕੋਲੋਂ ਆਪਾਂ ਗੋਡਿਆਂ ਤੇ ਉਹਨੂੰ ਝੁਕਾ ਕੇ ਨੀਵਾਂ ਕਰਕੇ ਲੱਤ ਥੱਲੇ ਦੀ ਕੱਢ ਕੇ ਤੇ ਆਪਾਂ ਅਗਲੀ ਗੱਲ ਫੇਰ ਕਰਨੀ ਆ। ਮਤਲਬ ਇਹ ਹੈ ਜੀ ਇਹ ਗੱਲ ਸਾਰੀ ਦੱਸਣ ਦਾ ਕਿ ਟਰੰਪ ਦੀਆਂ ਨੀਤੀਆਂ ਭਾਈ ਸਖਤ ਆ। ਜਿਹੜੇ ਉੱਥੇ ਇਸ ਵੇਲੇ ਅਮਰੀਕਾ ਦੇ ਵਿੱਚ ਬਿਨਾਂ ਕਾਗਜ਼ਾਂ ਤੋਂ ਜਾਂ ਘੱਟ ਦਸਤਾਵੇਜ਼ਾਂ ਦੇ ਨਾਲ ਬੈਠੇ ਆ, ਉਹਨਾਂ ਨੂੰ ਵੀ ਬੇਨਤੀ ਵੀ ਭਾਈ ਆਪਦਾ ਸੰਭਲ ਕੇ ਰਹੋ। ਹੁਣ ਵੈਸੇ ਪਤਾ ਲੱਗਾ ਉੱਥੇ ਮੇਰੇ ਕੁਝ ਕੁ ਦੋਸਤਾਂ ਨੇ ਦੱਸਿਆ ਵੀ ਸਾਡੇ ਸਟੋਰਾਂ ਦੇ ਉੱਤੇ ਕਈ ਮੁੰਡੇ ਕੁੜੀਆਂ ਕੰਮ ਕਰਦੇ ਸੀ। ਮੰਨ ਲਓ ਕਿਸੇ ਸਟੋਰ ਤੇ ਚਾਰ ਜਾਣੇ, ਕਿਸੇ ਸਟੋਰ ਤੇ ਦੋ ਜਾਣੇ, ਕਿਸੇ ਸਟੋਰ ਤੇ ਛੇ ਜਾਣੇ। ਉਹ ਕਹਿੰਦੇ ਵੀ ਉਹ ਛੁੱਟੀਆਂ ਲੈ ਕੇ ਆਪਣੇ ਘਰਾਂ ਦੇ ਵਿੱਚ ਬਹਿ ਗਏ ਆ। ਮੈਂ ਕਿਹਾ ਜੀ ਫਿਰ ਉਹਨਾਂ ਦਾ ਕਾਰੋਬਾਰ ਕਿਵੇਂ ਚੱਲਦਾ, ਉਹ ਰੋਟੀ ਪਾਣੀ ਕਿਵੇਂ ਚੱਲਦਾ? ਉਹ ਕਹਿੰਦੇ ਵੀ ਆਲੇ ਦੁਆਲਿਓਂ ਜਾਂ ਇੱਧਰੋਂ ਪਿੰਡੋਂ ਆਪਦੇ ਘਰੋਂ ਪੈਸੇ ਮੰਗਵਾ ਕੇ ਚੱਲਦਾ। ਸੱਤ ਅੱਠ ਮਹੀਨੇ ਘੱਟੋ ਘੱਟ, ਹੋ ਸਕਦਾ ਲੰਮਾ ਸਮਾਂ ਹੀ ਹੋਵੇ, ਚਾਰ ਸਾਲ ਟਰੰਪ ਐਵੇਂ ਤੱਤਾ ਭਾਰਾ ਰਵੇ, ਪਰ ਉਹਨੇ ਵਕਤੀ ਤੌਰ ਦੇ ਉੱਤੇ ਜਿਹੜੀਆਂ ਰੋਕਾਂ ਲਾਈਆਂ, ਜਿਵੇਂ ਉਹਦੇ ਵੱਲੋਂ ਸਖਤੀ ਦਿਖਾਈ ਗਈ ਆ, ਪੰਜ ਸੱਤ ਮਹੀਨੇ ਤਾਂ ਬਿਲਕੁਲ ਟਿਕਾਅ ਦੇ ਵਿੱਚ ਰਹਿਣਾ ਪਊਗਾ। ਦੋ ਨੰਬਰ ਦੇ ਵਿੱਚ ਕੰਮ ਕਰਨ ਵਾਲੇ ਬੰਦੇ ਨੂੰ ਤਾਂ ਵੈਸੇ ਵੀ ਦੋ ਨੰਬਰ 'ਚ ਨਹੀਂ ਕਰਨਾ ਚਾਹੀਦਾ ਕੰਮ, ਪਰ ਜਿਹੜੇ ਇਹ ਕੁਛ ਕਰਦੇ ਸੀ ਵੀ ਭਾਈ ਬਿਨਾਂ ਕਾਗਜ਼ਾਂ ਤੋਂ ਘੱਟ ਪੈਸਿਆਂ ਦੇ ਉੱਤੇ ਕੈਸ਼ ਦੇ ਉੱਤੇ ਕੰਮ ਕਰਦੇ ਸੀ, ਉਹਨਾਂ ਲੋਕਾਂ ਦੇ ਲਈ ਇਸ ਵੇਲੇ ਕਾਫੀ ਸਖਤੀ ਆ। ਉਹਨਾਂ ਲੋਕਾਂ ਦੇ ਉੱਤੇ ਕਿਸੇ ਵੀ ਵੇਲੇ ਸਟੋਰਾਂ 'ਚ ਛਾਪਾ ਮਾਰ ਕੇ ਤੇ ਸਖਤੀ ਕੀਤੀ ਜਾ ਸਕਦੀ ਆ। ਇਹ ਹੋ ਗਈ ਜਾਣਕਾਰੀ। ਉਸ ਤੋਂ ਅਗਲੀ ਗੱਲ ਇੱਕ ਹੋਰ ਬੜੀ ਮਹੱਤਵਪੂਰਨ ਆ। ਟਰੰਪ ਦੇ ਵੱਲੋਂ ਕਿਹਾ ਗਿਆ ਵੀ ਮੈਂ ਪੱਚੀ ਪਰਸੈਂਟ ਟੈਰਿਫ CANADA ਦੇ ਉੱਤੇ ਲਾ ਦਿੱਤਾ।
ਮੈਕਸੀਕੋ ਦੇ ਉੱਤੇ ਵੀ ਤੇ ਕੈਨੇਡਾ ਦੇ ਉੱਤੇ ਵੀ ਉਹਨੇ ਟੈਰਿਫ ਲਾ ਦਿੱਤਾ। ਉਹਨੇ ਇਹ ਗੱਲ ਕਹੀ ਹੈ ਜੀ ਕਿ ਹੋਰ ਅਸੀਂ ਇਸ ਤੋਂ ਵੱਧ ਮੋਹਲਤ ਨਹੀਂ ਦੇ ਸਕਦੇ। ਜਿਹੜਾ ਉਹਦੀ ਗੱਲ ਮੰਨੂਗਾ ਉਹ ਠੀਕ ਰਹੂਗਾ, ਇਹਦਾ ਮਤਲਬ ਇਹ ਨਿਕਲਿਆ, ਜਿਹੜਾ ਨਹੀਂ ਮੰਨੂਗਾ ਉਹਦੇ ਤੇ ਟੈਰਿਫ ਠੋਕ ਦਿਆਂਗੇ। ਕੈਨੇਡਾ ਨੇ ਕਿਹਾ ਵੀ ਅਸੀਂ ਵੀ ਟੈਰਿਫ ਠੋਕ ਦੇਣਾ। ਪਰ ਸਵਾਲ ਇਹ ਪੈਦਾ ਹੁੰਦਾ ਵੀ ਇਹਦੇ ਨਾਲ ਦੋਹਾਂ ਦੇਸ਼ਾਂ ਦੀ ਅਰਥ ਵਿਵਸਥਾ ਦੇ ਉੱਤੇ ਕਿੰਨਾ ਫਰਕ ਪੈਂਦਾ। ਇਸ ਵੇਲੇ ਸ਼ੇਅਰ ਬਾਜ਼ਾਰ ਕਿੰਨਾ ਲੁੜਕ ਗਿਆ, ਅਰਥ ਵਿਵਸਥਾ ਦੇ ਉੱਤੇ ਬਹੁਤ ਵੱਡਾ ਅਸਰ ਪਊਗਾ। ਇਹ ਅਮਰੀਕਨ ਮਾਹਰ ਵੀ ਕਹਿੰਦੇ ਆ, ਜਿਹੜੇ ਉੱਥੋਂ ਦੇ ਵਿੱਤੀ ਮਾਮਲਿਆਂ ਨੂੰ ਸਮਝਦੇ ਆ, ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਆ ਵੀ ਭਾਈ ਇਹ ਸਾਡੇ ਕੰਮਾਂ ਦੇ ਉੱਤੇ, ਸਾਡੇ ਅਰਥਚਾਰੇ ਦੇ ਉੱਤੇ ਬਹੁਤ ਵੱਡਾ ਫਰਕ ਪੈਣਾ। ਵੇਹਨੇ ਭਾਈ ਕੀ ਬਣਦਾ, ਪਰ ਜਿਹਦੇ ਕੋਲੇ ਤਾਕਤ ਆਈ ਹੋਵੇ ਤੇ ਉਹਨੇ ਭਾਈ ਕੁਛ ਨਾ ਕੁਛ ਤਾਂ ਕਰਕੇ ਦਿਖਾਉਣਾ ਹੀ ਆ, ਤੇ ਉਹ ਇਹੋ ਜਿਹਾ ਕੁਝ ਕਰਕੇ ਦਿਖਾ ਰਿਹਾ ਵੀ ਭਵਿੱਖ ਦੇ ਵਿੱਚ ਹੋ ਸਕਦਾ ਵੱਖ-ਵੱਖ ਦੇਸ਼ਾਂ ਦੇ ਨਾਲ ਅਮਰੀਕਾ ਦੇ ਸੰਬੰਧ ਵਿਗਾੜ ਵੀ ਦਿੱਤੇ ਜਾਣ। ਹੋ ਸਕਦਾ ਭਾਈ ਉਹ ਆਪਣੇ ਦੇਸ਼ ਦੀ ਅਰਥ ਵਿਵਸਥਾ ਨੂੰ ਸੱਚੀ ਮੁੱਚੀ ਇੰਨਾ ਮਜ਼ਬੂਤ ਕਰ ਜੇ, ਪਰ ਉਹਨੇ ਆਪਣੇ ਦੇਸ਼ ਬਾਰੇ ਸੋਚਣਾ ਤੇ ਕੈਨੇਡਾ ਵਾਲਿਆਂ ਨੇ ਆਪਣੇ ਦੇਸ਼ ਬਾਰੇ ਸੋਚਣਾ, ਤੇ ਆਪਾਂ ਉੱਥੇ ਗਏ ਹਾਂ, ਜੇ ਪੱਕੇ ਪੈਰੀ ਹਾਂ ਤਾਂ ਫਿਰ ਸ਼ਾਇਦ ਆਪਾਂ ਵੀ ਉਸ ਸੋਚ ਦੇ ਵਿੱਚ ਆ ਜਾਈਏ। ਪਰ ਜੇਕਰ ਭਾਈ ਆਪਾਂ ਕੱਚੇ ਪੱਕੇ ਆ ਤੇ ਕੱਚੇ ਆ ਤੇ ਗਲਤ ਤਰੀਕੇ ਨਾਲ ਗਏ ਆ, ਫਿਰ ਉਹਨਾਂ ਨੇ ਸਾਡੇ ਬਾਰੇ ਕੁਝ ਵੀ ਨਹੀਂ ਸੋਚਣਾ। ਇਸ ਵੇਲੇ ਪੰਜਾਬ ਦੇ ਵਿੱਚ ਜਿਹੜੇ ਇਮੀਗ੍ਰੇਸ਼ਨ ਬੋਰਡ ਆ ਉਹ ਘਟ ਗਏ ਆ। ਇਹ ਗੱਲ ਬੜੀ ਮਹੱਤਵਪੂਰਨ ਆ। ਪੰਜਾਬ ਵਿਚਲੇ ਇਮੀਗ੍ਰੇਸ਼ਨ ਬੋਰਡ ਘਟ ਗਏ ਆ ਕਿਉਂਕਿ ਇਹ ਕਿੱਤਾ ਲਗਭਗ ਬੰਦ ਹੋਣ ਦੇ ਕੰਢੇ ਦੇ ਉੱਤੇ ਫਿਲਹਾਲ ਆਰਜ਼ੀ ਤੌਰ ਦੇ ਉੱਤੇ, ਇਹ ਮੈਂ ਨਹੀਂ ਕਹਿੰਦਾ ਵੀ ਪੱਕੇ ਤੌਰ ਦੇ ਉੱਤੇ ਆ, ਪਰ ਜਿਵੇਂ ਇੱਥੇ ਬੋਰਡ ਘਟੇ ਆ, ਕੈਨੇਡਾ ਦੇ ਸ਼ੈਰਡਨ ਪਲਾਜ਼ਾ ਤੇ ਵੱਖ-ਵੱਖ ਥਾਵਾਂ ਤੋਂ ਜਿਹੜੀਆਂ ਖਬਰਾਂ ਆਉਂਦੀਆਂ ਸੀ ਵੀਡੀਓ ਦੇ ਰੂਪ ਦੇ ਵਿੱਚ, ਉਹ ਵੀ ਬੜੀਆਂ ਘਟ ਗਈਆਂ। ਹੁਣ ਨਹੀਂ ਕਦੇ ਦੇਖਿਆ ਕੋਈ ਵੀ ਭਾਈ ਉਹ ਜੀ ਕਿਸੇ ਨਾਲ ਲੜੀ ਜਾਂਦਾ ਹੋਵੇ, ਕੋਈ ਦਾਰੂ ਪੀ ਕੇ ਬੜਕ ਮਾਰ ਰਿਹਾ ਹੋਵੇ। ਹਾਲਾਂਕਿ ਸਾਰੇ ਇੱਕੋ ਜਿਹੇ ਨਹੀਂ ਹੁੰਦੇਗੇ, ਇਹ ਕੁਝ ਕੁ ਹੁੰਦੀ ਕਾਂਗੈਰੀ, ਕੁਝ ਕੀ ਹੁੰਦੀ ਆ, ਪਰ ਸਾਰਿਆਂ ਨੂੰ ਬਦਨਾਮ ਕਰ ਜਾਂਦੀ ਆ। ਹੁਣ ਨਹੀਂ ਕਦੇ ਦੇਖਿਆ ਵੀ ਪੁਲਿਸ ਦੇ ਕੋਲੋਂ ਗੁੱਟ ਛੁਡਾ ਕੇ ਭੱਜਦੇ ਹੋਣ, ਕਾਰਾਂ ਦੀਆਂ ਰੇਸਾਂ ਲਵਾਉਣ ਵਾਲੇ ਹੁਣ ਪਤਾ ਨਹੀਂ ਕਿੱਥੇ ਲੁਕੇ ਆ। ਇਹਨਾਂ ਲੋਕਾਂ ਦੇ ਉੱਤੇ ਵੀ ਹੁਣ ਸਖਤੀ ਆ। ਕਹਿਣ ਦਾ ਭਾਵ ਇਹ ਆ, ਇਹ ਇਸ ਕਰਕੇ ਲੁਕ ਗਏ ਆ ਜਾਂ ਹਟ ਗਏ ਆ ਪੰਗੇ ਲੈਣੋਂ। ਜੇ ਆਪਾਂ ਪਹਿਲਾਂ ਹੀ ਇਹੋ ਜਿਹੀਆਂ ਖੜਮਸਤੀਆਂ ਨਾ ਕਰਦੇ ਤਾਂ ਕੀ ਪਤਾ ਆਪਣੇ ਉੱਤੇ ਅੱਜ ਵਾਲੇ ਦਿਨ ਨਾ ਆਉਂਦੇ। ਤੁਹਾਡੀਆਂ ਇਹ ਚੱਕਵੀਆਂ ਗੱਲਾਂ, ਤੁਹਾਡੀਆਂ ਫੁਕਰੀਆਂ ਦੇ ਕਰਕੇ ਅੱਜ ਉਹ ਲੋਕ ਪਿਸ ਰਹੇ ਆ ਜਿਹੜੇ ਲੋਕ ਜਾਣਾ ਚਾਹੁੰਦੇ ਸੀ ਜਾਂ ਜਿਹੜੇ ਲੋਕਾਂ ਨੇ ਪੱਚੀ ਪੱਚੀ ਤੀਹ ਤੀਹ ਲੱਖ ਰੁਪਇਆ ਹੁਣ ਤੱਕ ਖਰਚ ਲਿਆ। ਸੋ ਇਸ ਕਰਕੇ ਸਾਡੇ ਵੱਲੋਂ ਕੀਤੀ ਗਈ ਇੱਕ ਗਲਤੀ, ਸਾਡੇ ਵੱਲੋਂ ਕੀਤੀ ਗਈ ਇੱਕ ਖੜਮਸਤੀ ਦੂਰ ਰਸੀ ਨਤੀਜੇ ਕੀ ਲੈ ਕੇ ਆਉਂਦੀ ਆ, ਇਹਦੇ ਵੱਲ ਜ਼ਰੂਰ ਗੌਰ ਕਰਨੀ ਬਣਦੀ ਆ। ਅੱਜ ਕੈਨੇਡਾ ਦੇ ਵਿੱਚ ਵੀ ਹਾਲਾਤ ਉਹ ਨਹੀਂ ਜਿਹੜੇ ਅਸੀਂ ਦਸ ਸਾਲ ਪਹਿਲਾਂ ਵੇਖਦੇ ਸੀ। ਅੱਜ ਅਮਰੀਕਾ ਦੇ ਵਿੱਚ ਵੀ ਉਹ ਨਹੀਂ ਜਿਹੜੇ ਅਸੀਂ ਅੱਠ ਸੱਤ ਸਾਲ ਪਹਿਲਾਂ ਵੇਖਦੇ ਸੀ। ਨੀਤੀਆਂ ਬਦਲ ਰਹੀਆਂ, ਸਮਾਂ ਬਦਲਿਆ, ਸਰਕਾਰਾਂ ਬਦਲੀਆਂ, ਨਿਯਮ ਬਦਲੇ ਆ, ਤੇ ਆਪਾਂ ਨੂੰ ਵੀ ਬਦਲਣਾ ਪਊਗਾ, ਸੱਭਿਅਕ ਹੋਣਾ ਪਊਗਾ। ਸੱਭਿਅਕ ਜੇਕਰ ਨਹੀਂ ਹੋਵਾਂਗੇ ਤੇ ਫਿਰ ਭਾਈ ਸਾਡੇ ਲਈ ਇੱਥੇ ਵੀ ਔਖਾ ਤੇ ਉੱਥੇ ਵੀ ਔਖਾ। ਇੱਥੇ ਨਿਯਮਾਂ ਨਿਯਮਾਂ ਦੇ ਵਿੱਚ ਕਾਫੀ ਕੁਝ ਚੱਲ ਜਾਂਦਾ ਵੀ ਮੈਨੂੰ ਐਮ ਐਲ ਏ ਜਾਣਦਾ, ਮੈਨੂੰ ਫਲਾਣਾ ਜਾਣਦਾ, ਤੂੰ ਮੈਨੂੰ ਜਾਣਦਾ ਨਹੀਂ, ਤੂੰ ਮੈਨੂੰ ਜਾਣਦੀ ਨਹੀਂ। ਉੱਥੇ ਭਾਈ ਨਹੀਂ ਚੱਲਦਾ, ਉਹ ਕਲਮ ਦੀ ਮਾਰ ਮਾਰਦੇ ਆ, ਉਹ ਥੱਪੜ ਨਹੀਂ ਮਾਰਦੇ, ਉਹ ਕਲਮ ਦੀ ਮਾਰ ਮਾਰਦੇ ਆ।
ਤੇ ਜੇਕਰ ਤੁਹਾਡੇ ਪੁਆਇੰਟਾਂ ਪੁਆਇੰਟਾਂ ਦੇ ਵਿੱਚ ਸਮੱਸਿਆ ਆ ਗਈ ਤੇ ਫਿਰ ਭਾਈ ਉਹ ਕੁਝ ਹੋਣਾ ਜਿਹਦੇ ਬਾਰੇ ਮੈਨੂੰ ਵੀ ਗਿਆਨ ਨਹੀਂ। ਸੋ ਕੁੱਲ ਮਿਲਾ ਕੇ ਗੱਲ ਇੱਥੇ ਮੁੱਕਦੀ ਕਰਦੇ ਆ ਕਿ ਅਮਰੀਕਾ ਦੀਆਂ ਸਖਤੀਆਂ, ਕੈਨੇਡਾ ਦੀਆਂ ਸਖਤੀਆਂ ਪੰਜਾਬੀਆਂ ਨੂੰ ਫਿਕਰਾਂ ਦੇ ਵਿੱਚ ਪਾ ਰਹੀਆਂ। ਹੁਣ ਆਪਾਂ ਇਸ ਗੱਲ ਨੂੰ ਪ੍ਰਾਪਤੀ ਮੰਨੀਏ ਵੀ ਭਾਈ ਪੰਜਾਬ ਦੇ ਵਿੱਚ ਪਾਸਪੋਰਟ ਘੱਟ ਬਣ ਰਹੇ ਆ। ਵੀਹ ਸੌ ਤੇਈ ਦੇ ਵਿੱਚ ਗਿਆਰਾਂ ਲੱਖ ਤੇ ਚੁਰਾਨਵੇਂ ਹਜ਼ਾਰ ਪਾਸਪੋਰਟ ਪੰਜਾਬ 'ਚ ਬਣੇ ਤੇ ਵੀਹ ਸੌ ਚੌਵੀ ਦੇ ਵਿੱਚ ਸਵਾ ਲੱਖ ਦੇ ਕਰੀਬ ਗਿਣਤੀ ਘਟ ਗਈ ਤੇ ਵੀਹ ਸੌ ਪੱਚੀ ਦੇ ਜਨਵਰੀ ਮਹੀਨੇ ਦੇ ਵਿੱਚ ਮੇਰਾ ਖਿਆਲ ਵੀ ਅਠਵੰਜਾ ਉਨਾਹਠ ਹਜ਼ਾਰ ਪਾਸਪੋਰਟ ਬਣੇ ਆ। ਸੋ ਗਿਣਤੀ ਲਗਾਤਾਰ ਘਟ ਰਹੀ ਆ, ਪਰ ਇਹ ਵਕਤੀ ਤੌਰ ਦੇ ਉੱਤੇ ਜਾਂ ਆਰਜ਼ੀ ਤੌਰ ਦੇ ਉੱਤੇ ਆਪਾਂ ਮੰਨਦੇ ਆ। ਜੇ ਕੱਲ੍ਹ ਨੂੰ ਕੋਈ ਨਾ ਕੋਈ ਦੇਸ਼ ਨੇ ਬੂਹਾ ਖੋਲ੍ਹਤਾ ਤੇ ਆਪਾਂ ਫਿਰ ਕੰਮ ਚੱਕ ਦੇਣਾ, ਜੇ ਕਿਤੇ ਸਖਤੀ ਹੋ ਗਈ ਆਪਾਂ ਥੋੜ੍ਹੇ ਜਿਹੇ ਤੌਰ ਦੇ ਉੱਤੇ ਫਿਰ ਬੈਠ ਜਾਣਾ। ਸੋ ਵੇਹਨੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ। ਪਰ ਜਾਂਦੇ ਜਾਂਦੇ ਪੰਜਾਬੀਆਂ ਨੂੰ ਇੱਕ ਬੇਨਤੀ ਕਰਨੀ ਬਣਦੀ ਹੈ, ਸਾਡੇ ਪੰਜਾਬੀ ਭੈਣਾਂ ਵੀਰਾਂ ਸਤਿਕਾਰਯੋਗ ਆ, ਤੁਸੀਂ ਇੱਕ ਨੰਬਰ ਦੇ ਵਿੱਚ ਦੁਨੀਆ ਦੇ ਕਿਸੇ ਵੀ ਹਿੱਸੇ ਵਿੱਚ ਜਾਓ, ਤੁਹਾਨੂੰ ਜਾਣ ਦੇ ਪੂਰੇ ਪੂਰੇ ਅਧਿਕਾਰ ਆ। ਜਾਓਗੇ ਮੁੜ ਤਾਂ ਆਓਗੇ, ਜੇ ਬੇਬੇ ਢਿੱਲੀ ਹੋ ਗਈ, ਬਾਪੂ ਢਿੱਲਾ ਹੋ ਗਿਆ, ਘਰ ਦੇ ਵਿੱਚ ਕੋਈ ਸਮੱਸਿਆ ਆ ਗਈ। ਦੋ ਨੰਬਰ 'ਚ ਜਾਓਗੇ, ਮੈਨੂੰ ਦੇਸ਼ ਦੇ ਵਿੱਚ ਖਤਰਾ ਆਹ ਗੱਲਾਂ ਕਹੋਗੇ, ਫਿਰ ਤੁਸੀਂ ਉੱਥੇ ਖਤਰਾ ਢੋਂਦੇ ਰਹੋ, ਫਿਰ ਇੱਧਰ ਨਹੀਂ ਆਉਣ ਦਿੰਦੇ। ਉਹ ਕਹਿ ਦਿੰਦੇ ਵੀ ਭਾਈ ਤੈਨੂੰ ਤਾਂ ਖਤਰਾ, ਤੂੰ ਕਿਹੜੀ ਗੱਲੋਂ ਚੱਲਿਆ ਖਤਰੇ ਵਾਲੀ ਥਾਂ ਦੇ ਉੱਤੇ। ਇੱਕ ਨੰਬਰ 'ਚ ਜਾਓ, ਹੇਰਾ ਫੇਰੀਆਂ ਨਾ ਕਰੋ, ਦਸਤਾਵੇਜ਼ ਆਪਣੇ ਪੂਰੇ ਰੱਖੋ, ਐ ਪੂਰਾ ਟਿਚਨ ਰਿਹਾ ਕਰੋ ਵੀ ਭਾਈ ਸਾਡੇ ਕੋਲੇ ਸਾਰੇ ਕਾਗਜ਼ ਪੂਰੇ ਆ, ਇੱਕ ਵਾਰੀ ਛੱਡ ਦਸ ਵਾਰੀ ਦੇਖ, ਫੇਰ ਕੁਛ ਨਹੀਂ ਹੋਣਾਗਾ। ਪਰ ਜੇਕਰ ਆਪਣੇ ਵਿੱਚ ਕੋਈ ਵੀ ਕਾਣ ਆ, ਜੇਕਰ ਆਪਣੇ ਵਿੱਚ ਕੋਈ ਵੀ ਗਲਤੀ ਆ, ਜੇਕਰ ਆਪਾਂ ਕਿਤੇ ਵੀ ਗਲਤ ਹੈਗੇ ਆ, ਤੇ ਫਿਰ ਤਾਂ ਭਾਈ ਉਹਨਾਂ ਨੇ ਟੰਗਣਾ ਹੀ ਆ। ਤੇ ਭਾਈ ਉੱਥੋਂ ਦੇ ਵਕੀਲਾਂ ਦੀਆਂ ਫੀਸਾਂ ਨਹੀਂ ਮਾਣ, ਓਨੇ ਆਪਾਂ ਕਮਾਏ ਨਹੀਂ ਹੁੰਦੇ ਜਿੰਨੇ ਕਿ ਫੀਸ ਦੇ ਤੌਰ ਦੇ ਉੱਤੇ ਵਕੀਲ ਸਾਹਿਬ ਨੂੰ ਦੇਣੇ ਪੈਂਦੇ ਆ। ਹੁਣ ਤੁਸੀਂ ਦੇਖਣਾ ਵੀ ਵਕੀਲਾਂ ਨੂੰ ਫੀਸਾਂ ਉੱਥੇ ਦੇਣੀਆਂ ਜਾਂ ਇੱਥੇ ਘਰ ਦੇ ਵਿੱਚ ਹਲ ਚਲਾਉਣਾ, ਜਾਂ ਉੱਥੇ ਤੁਸੀਂ ਬੇਸਮੈਂਟ ਦੇ ਵਿੱਚ ਰਹਿ ਕੇ ਆਪਣਾ ਇੱਧਰਲਾ ਘਰ ਛੱਡਣਾ, ਜਾਂ ਬੇਬੇ ਨੂੰ ਉੱਥੇ ਬੈਠੇ ਚੇਤੇ ਕਰਨਾ ਜਾਂ ਇੱਥੇ ਬੈਠ ਕੇ ਸੇਵਾ ਕਰਨੀ ਬੇਬੇ ਦੀ, ਮਰਜ਼ੀ ਤੁਹਾਡੀ ਆ।